ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਸੀ ਜੀ ਭੜੀ ਦੇ ਕੋਟਲੇ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਨੇੜੇ ਖੰਨਾ। ਇਹ ਇੱਥੇ ਸਰਪੰਚ ਸਾਹਿਬ ਨੇ ਜੀ ਭੜੀ ਦੇ ਕੋਟਲੇ ਆ। ਆਹ ਦੇਖੋ ਜੀ, ਇਹਨਾਂ ਨੇ ਗਰਾਊਂਡ ਬਣਾ ਰਹੇ ਨੇ ਬੱਚਿਆਂ ਵਾਸਤੇ ਤੇ ਆਹ ਦੇਖੋ ਆਲੇ ਦੁਆਲੇ ਜੰਗਲਾ ਲਾਇਆ। ਤੇ ਇੱਕ ਤਾਂ ਇਹਨਾਂ ਦੀ ਸੋਚ ਬਹੁਤ ਵਧੀਆ ਜੀ, ਬੱਚੇ ਨਸ਼ਿਆਂ ਤੋਂ ਬਚਣਗੇ, ਗੇਮਾਂ ਵੱਲ ਨੂੰ ਰੁਝਾਨ ਹੋਊਗਾ। ਗੇਮਾਂ ਵੱਲ ਨੂੰ ਯਾਰ ਰੁਝਾਨ ਚਲੇ ਗਿਆ ਬੱਚੇ ਦਾ, ਨਸ਼ੇ ਵੱਲ ਨੂੰ ਆਪੇ ਨਹੀਂ ਜਾਂਦਾ। ਤੇ ਦੂਜਾ ਆਪਣੇ ਨਗਰ ਦਾ ਔਰ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਕੱਲ੍ਹ ਨੂੰ ਜਦੋਂ ਇਹ ਕੋਈ ਨਾ ਕੋਈ ਇਨਾਮ ਜਿੱਤ ਕੇ ਲਿਆਉਣਗੇ ਅਤੇ ਇਲਾਕੇ ਦਾ ਨਾਂ ਰੋਸ਼ਨ ਹੋਊ। ਅਤੇ ਮਿਲਦੇ ਹਾਂ ਸਰਪੰਚ ਸਾਹਿਬ ਨੂੰ ਅਤੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਇਹ ਗਰਾਊਂਡ ਦਾ ਕੰਮ ਸ਼ੁਰੂ ਕਰਤਾ ਹੈ ਜੀ?
ਹਾਂਜੀ, ਗਰਾਊਂਡ ਦਾ ਕੰਮ ਇਸ ਤਰ੍ਹਾਂ ਹੈ ਜੀ, ਸਾਡੇ ਪਿੰਡ ਗਰਾਊਂਡ ਦੂਰ ਸੀਗਾ ਅਤੇ ਦੂਰ ਹੋਣ ਕਰਕੇ ਬੱਚੇ, ਇੱਕ ਗਰਾਊਂਡ ਛੋਟਾ ਸੀਗਾ, ਉਸ ਕਰਕੇ ਬੱਚਿਆਂ ਨੂੰ ਮੁਸ਼ਕਲ ਆਉਂਦੀ ਸੀ ਖੇਡਣ ਵਾਸਤੇ।
ਹਾਂਜੀ। ਹਾਂਜੀ। ਹਾਂ ਹਾਂਜੀ।
ਇਸ ਕਰਕੇ ਸਾਡੇ ਹਲਕੇ ਦੇ ਐਮ ਐਮ ਐਲ ਏ ਦਿਆਲਪੁਰਾ ਜੀ ਅਤੇ ਉਹਨਾਂ ਦੇ ਸ਼ਲਾਘਾ ਨਾਲ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ ਬਹੁਤ, ਅਤੇ ਅਸੀਂ ਇਹ ਅੱਧਾ ਟੋਭਾ ਭਰਿਆ, ਭਰ ਕੇ ਟੋਭੇ ਨੂੰ ਅਸੀਂ ਇਹਦਾ ਗਰਾਊਂਡ ਸ਼ੁਰੂ ਕਰਤਾ।
ਠੀਕ ਆ ਜੀ। ਠੀਕ ਆ ਜੀ। ਹਾਂਜੀ। ਹਾਂਜੀ। ਠੀਕ ਆ ਜੀ।
ਅਤੇ ਸਾਡੇ ਪਿੰਡ ਦੇ ਮੁੰਡੇ ਫੌਜ ਦੇ ਵਿੱਚ ਭਰਤੀ ਹੋਏ ਹੋਏ ਨੇ ਖੇਡ ਦੇ ਮੁਤਾਬਕ।
ਠੀਕ ਆ ਜੀ। ਠੀਕ ਆ ਜੀ।
ਅਸੀਂ ਕਹਿੰਦੇ ਵੀ ਗਾਹਾਂ ਵੀ ਬੱਚੇ ਨਿਕਲਣ, ਜਿਹੜੇ ਬੱਚੇ ਛੋਟੇ ਨੇ ਉਹ ਦੂਰ ਨਹੀਂ ਜਾ ਸਕਦੇ, ਨਾ ਅਗਲੇ ਦਾ ਮਾਂ ਬਾਪਾ ਦੂਰ ਭੇਜਦਾ ਜੀ।
ਬਿਲਕੁਲ ਜੀ। ਬਿਲ ਬਿਲਕੁਲ ਜੀ। ਬਿਲ
ਇਸ ਕਰਕੇ ਅਸੀਂ ਪਿੰਡ ਦੇ ਨੇੜੇ ਰੱਖਿਆ ਵੀ ਪਿੰਡ ਦੇ ਨੇੜੇ ਜਗ੍ਹਾ ਪਈ ਸੀ ਸਾਡੀ ਪੰਚਾਇਤ ਦੀ, ਵੀ ਅਸੀਂ ਇਹ ਗਰਾਊਂਡ ਇੱਥੇ ਤਿਆਰ ਕਰ ਲਈਏ।
ਹਾਂਜੀ। ਠੀਕ ਹੈ ਜੀ।
ਵੀ ਇੱਥੇ ਤਿਆਰ ਕਰਨਾ, ਨਾਲੇ ਤਾਂ ਇਹ ਸ਼ਹਿਰ ਵਾਲਾ ਕਰ ਲੂਗਾ, ਪਾਰਕ ਵਾਂਗੂ ਬਣ ਜੂਗਾ, ਅਤੇ ਨਾਲੇ ਗਰਾਊਂਡ ਬਣ ਜੂਗਾ, ਨਾਲੇ ਪੁੰਨ ਨਾਲੇ ਫਲੀਆਂ, ਦੋਏ ਕੰਮ ਕਰੂਗਾ ਜੀ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਇਸ ਕਰਕੇ ਸਾਨੂੰ ਪੂਰਾ ਸਹਿਯੋਗ ਆ ਪਿੰਡ ਦਾ ਅਤੇ ਪੰਚਾਇਤ, ਨਗਰ ਨਿਗਮ ਦੇ ਪੰਚਾਇਤ ਆ, ਸਾਨੂੰ ਪ੍ਰਧਾਨ ਸਾਹਿਬ ਗੁਰਦੁਆਰੇ ਦੇ, ਹੋਰ ਸਾਰਿਆਂ ਦਾ ਯਾਨੀ ਜੀ ਬਹੁਤ ਵਧੀਆ ਸਹਿਯੋਗ ਨਾਲ ਸਾਡਾ ਪਿੰਡ ਉਤਸ਼ਾਹ ਹੋਇਆ ਹੋਇਆ ਜੀ।
ਬਿਲਕੁਲ। ਬਿਲਕੁਲ ਜੀ। ਬਿਲ ਬਿਲਕੁਲ ਜੀ।
ਸਾਰੇ ਵਧੀਆ ਕੰਮ ਕਹਿੰਦੇ ਜੀ, ਵਧੀਆ ਹੋਇਆ ਜੀ ਇਹ, ਅਤੇ ਇਸ ਕਰਕੇ ਅਸੀਂ ਇਹ ਗਰਾਊਂਡ ਨੂੰ ਨੇੜੇ ਲਿਆਉਣਾ ਚਾਹੁੰਦੇ ਹਾਂ।
ਬਿਲਕੁਲ ਜੀ। ਬਿਲਕੁਲ ਜੀ। ਇਹਦੇ ਚਾਹੇ ਤੁਸੀਂ ਕੱਲ੍ਹ ਨੂੰ ਇੱਥੇ ਆਲੇ ਦੁਆਲੇ ਕੁਰਸੀਆਂ ਲਾ ਕੇ ਬੈਠਣ ਨੂੰ ਨਾਲੇ ਬਣ ਗਿਆ।
ਬੈ ਸੈਰ ਵੀ ਹੋਊਗੀ ਜੀ, ਬੈਠਣ ਨੂੰ ਵੀ ਹੋਊਗਾ ਜੀ। ਜੇ ਸਾਡੇ ਪਿੰਡ ਕੋਈ ਪ੍ਰੋਗਰਾਮ ਹੈ, ਧਾਰਮਿਕ ਪ੍ਰੋਗਰਾਮ ਹੈ, ਅਸੀਂ ਉਹ ਵੀ ਕਰਾਂਗੇ।
ਬਿਲਕੁਲ ਜੀ।
ਅਤੇ ਗੁਰਦੁਆਰਾ ਸਾਹਿਬ ਸਾਡੇ ਨਾਲ ਆ ਜੀ, ਅਤੇ ਸੱਥ ਨਾਲ ਆ ਜੀ, ਪੰਚਾਇਤ ਘਰ ਨਾਲ ਆ ਜੀ। ਇਸ ਕਰਕੇ ਸਾਡਾ ਇਹ ਕੰਮ ਕੋਈ ਵਿਆਹ ਸ਼ਾਦੀ ਦੇ ਕੋਈ ਦੀਵਾਨ ਲਾਉਣੇ, ਸਾਰੇ ਸਾਡੇ ਸਾਰੇ ਕੰਮ ਇਹ ਕਰੂਗਾ ਜੀ। ਬਹੁਤ ਜ਼ਿਆਦਾ ਸਾਨੂੰ ਫਾਇਦਾ ਪਿੰਡ ਨੂੰ ਇਹ ਚੀਜ਼ ਦਾ ਹੋਣਾ।
ਬਿਲਕੁਲ। ਵੀ ਨਗ ਆਲੇ ਦੁਆਲੇ ਦੇ ਕੋਈ ਨਗਰਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੁਨੇਹਾ ਤਾਂ ਮੇਰਾ ਇਹੀ ਹੈ ਵੀ ਸਰ ਹਰੇਕ ਪਿੰਡ ਦੇ ਵਿੱਚ ਗਰਾਊਂਡ ਬਣਾਓ। ਜਿਹੜੇ ਆਪਣੇ ਮੁੰਡੇ ਨੈੱਟਾਂ 'ਤੇ ਬੈਠਦੇ ਨੇ, ਫੋਨ ਚਲਾਉਂਦੇ ਨੇ, ਉਹ ਗਰਾਊਂਡ ਦੇ ਵਿੱਚ ਆਉਣ। ਜਿਹੜੀ ਚੀਜ਼ ਗਰਾਊਂਡ ਦੇ ਵਿੱਚ ਹੈ ਉਹ ਬਾਹਰ ਨੈੱਟਾਂ 'ਤੇ ਫੋਨਾਂ 'ਤੇ ਨਹੀਂ ਹੈਗੀ। ਤੁਹਾਨੂੰ ਦੋ ਘੰਟੇ ਗਰਾਊਂਡ ਦੇ ਵਿੱਚ ਕੱਢਣੇ ਹੀ ਪੈਣੇ ਨੇ।
ਬਿਲਕੁਲ ਜੀ।
ਸਾਡੇ ਆਪਣੇ ਘ ਮੈਂ ਘਰੇ ਵੀ ਆਪਣਾ ਗਰਾਊਂਡ ਛੱਡਿਆ ਹੋਇਆ, ਮੇਰੇ ਅਕੈਡਮੀ ਚੱਲਦੀ ਹੈ ਕਬੱਡੀ ਦੀ, ਮੁੰਡਾ ਮੇਰਾ ਭਤੀਜਾ ਅਕੈਡਮੀ ਦੀ ਟ੍ਰੇਨਿੰਗ ਦਿੰਦਾ।
ਠੀਕ ਹੈ ਜੀ।
ਇਸ ਕਰਕੇ ਵੀ ਕਹਿਣਾ ਬੱਚਿਆਂ ਨੂੰ ਹਰ ਟਾਈਮ ਗੇਮ ਕੰਨੀ ਰੱਖੋ, ਖੁੱਲ੍ਹੇ ਟਾਈਮ ਨਾ ਛੱਡੋ ਉਹਨਾਂ ਨੂੰ, ਕਿਤੇ ਕਿਤੇ ਚਲੇ ਗਏ, ਕਿਤੇ ਚਲੇ ਗਏ ਜਾਂ ਫੋਨਾਂ 'ਤੇ ਬਹਿ ਗਏ, ਅਤੇ ਜਾਂ ਗਰਾਊਂਡ ਦੇ ਵਿੱਚ ਆਉਣਗੇ ਕੁਛ ਨਾ ਕੁਛ ਬਣ ਕੇ ਨਿਕਲਣਗੇ ਗਰਾਊਂਡ 'ਚੋਂ।
ਬਿਲਕੁਲ
ਗਰਾਊਂਡ ਇੱਕ ਇੱਕ ਧਾਰਮਿਕ ਸਥਾਨ ਹੈ ਵੀ, ਇਹਨੂੰ ਪੂਜਨੀਕ ਗਰਾਊਂਡ ਮੰਨਿਆ ਜਾਂਦਾ।
ਬਿਲਕੁਲ ਬਿਲਕੁਲ ਜੀ।
ਇਸ ਕਰਕੇ ਮੈਂ ਸਾਰੇ ਪਿੰਡ ਨੂੰ ਇਹ, ਸਾਰਿਆਂ ਨੂੰ ਇਹੀ ਕਹੂੰਗਾ ਵੀ ਤੁਸੀਂ ਇੱਥੇ ਆ ਕੇ ਗਰਾਊਂਡ ਦੇ ਵਿੱਚ ਉਤਸ਼ਾਹ ਰੱਖੋ, ਹਰੇਕ ਨੂੰ ਜ਼ੋਰ ਮਾਰੋ, ਕੋਈ ਇਹ ਨਾ ਦੇਖੋ ਵੀ ਇਹ ਮੇਰਾ ਤੇਰਾ ਨਾ, ਇਹ ਸਭ ਦਾ ਸਾਂਝਾ, ਸਾਰਿਆਂ ਨੂੰ ਉਤਸ਼ਾਹ ਕਰਨਾ ਚਾਹੀਦਾ। ਸਾਰਿਆਂ ਦੇ ਬੱਚਿਆਂ ਨੇ ਇੱਥੇ ਆ ਕੇ ਖੇਲ ਕੇ ਕੱਲ੍ਹ ਨੂੰ ਉੱਪਰ ਜਾਣਾ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਸਰਪੰਚ ਸਾਹਿਬ ਸਨ ਤੇ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।